ਹੀ ਜਿਹੜਾ ਆ ਜੋਤੀ ਨੂਰਾ ਦੀ ਭੈਣ ਸੁਲਤਾਨਾ ਨੂਰਾ ਦੇ ਘਰ ਦੁੱਖਾਂ ਦਾ ਪਹਾੜ ਟੁੱਟਿਆ ਆ ਔਰ ਉਹਨਾਂ ਦੇ ਘਰ ਮਾਤਮ ਛਾਇਆ। ਦਰਅਸਲ ਅ, ਸੁਲਤਾਨਾ ਨੂਰਾ ਦੇ ਦਿਓਰ ਦੀ ਮੌਤ ਹੋਈ ਆ। ਹਲੇ ਮੌਤ ਦੇ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ, ਪਰ ਪੂਰਾ ਪਰਿਵਾਰ ਸਦਮੇ ਦੇ ਵਿੱਚ ਹੈ ਔਰ ਸੁਲਤਾਨਾ ਨੂਰਾ ਦੇ ਦਿਓਰ ਦੀ ਮੌਤ ਹੋਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕਹਿੰਦੇ ਕਿ ਆਪਸ ਦੇ ਵਿੱਚ ਬਹੁਤ ਪਿਆਰ ਸੀਗਾ ਅ, ਇਸ ਪਰਿਵਾਰ ਦਾ ਔਰ ਚੰਗਾ ਭਲਾ ਸੀਗਾ। ਕਾਰਨ ਨਹੀਂ ਪਤਾ ਲੱਗ ਸਕਿਆ ਵੀ ਕੀ ਹੋਇਆ ਆ, ਪਰ ਪਰਿਵਾਰ ਜਿਹੜਾ ਆ ਉਹ ਇਹ ਦੱਸ ਰਿਹਾ ਕਿ ਅ, ਮਤਲਬ ਨਵਾਂ ਸਾਲ ਚੜ੍ਹਦਿਆਂ ਹੀ ਉਹਨਾਂ ਦੇ ਨਾਲ ਐਡਾ ਵੱਡਾ ਜਿਹੜਾ ਉਹਨਾਂ ਦਾ ਦੁ- ਦੁੱਖਾਂ ਦਾ ਪਹਾੜ ਉਹਨਾਂ ਦੇ ਉੱਤੇ ਟੁੱਟਿਆ। ਇਹ ਦੋਹੇ ਭੈਣਾਂ ਜੋਤੀ ਨੂਰਾ ਤੇ ਸੁਲਤਾਨਾ ਨੂਰਾ, ਨੂਰਾ- ਨੂਰਾ ਸਿਸਟਰ ਦੇ ਨਾਲ ਜਾਣੀਆਂ ਜਾਂਦੀਆਂ ਸੀਗੀਆਂ। ਆਪਣੇ ਪਰਿਵਾਰਕ ਕੰਟਰੋਵਰਸੀ ਦੇ ਨਾਲ ਚੱਲਦਿਆਂ ਇਹ ਕਾਫੀ ਅ, ਜਿਹੜਾ ਆ ਮੀਡੀਆ ਦੇ ਵਿੱਚ ਮਸ਼ਹੂਰ ਹੋਈਆਂ ਕੰਟਰੋਵਰਸੀ ਨੂੰ ਲੈ ਕੇ। ਹਾਲਾਂਕਿ ਇਹਨਾਂ ਦੀ ਜਿਹੜੀ ਗਾਇਕੀ ਆ ਉਹ ਵੀ ਬਾਕਮਾਲ ਹੈ, ਪਰ ਇਸ ਸਮੇਂ ਜਿਹੜਾ ਕਹੀਏ ਕਿ ਨਵਾਂ ਸਾਲ ਚੜ੍ਹਦਿਆਂ ਹੀ ਅ, ਬੜਾ ਵੱਡਾ ਧੱਕਾ ਲੱਗਾ ਹੈ ਸੁਲਤਾਨਾ ਨੂਰਾ ਨੂੰ। ਪੰਜਾਬੀ ਗਾਇਕਾ ਸੁਲਤਾਨਾ ਨੂਰਾ ਦੇ ਘਰ ਜਿਹੜਾ ਆ ਉਹ ਦੁੱਖਾਂ ਦਾ ਪਹਾੜ ਟੁੱਟਿਆ ਆ, ਉਹਨਾਂ ਦੇ ਦਿਓਰ ਦੀ ਮੌਤ ਹੋਈ ਹੈ ਔਰ ਅਜੇ ਤੱਕ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ। ਫਿਲਹਾਲ ਅ, ਜਿਹੜਾ ਹੈ ਤੁਸੀਂ ਦੇਖੋ ਵੀ ਕਿਵੇਂ ਪਰਿਵਾਰਕ ਮੈਂਬਰ ਜਿਹੜੇ ਨੇ ਉੱਥੇ ਵਿਰਲਾਪ ਕਰ ਰਹੇ ਨੇ ਔਰ ਦਿਓਰ ਦੀ ਮੌਤ ਹੋਈ ਹੈ। ਅ, ਕਹਿੰਦੇ ਕਿ ਇਹ ਸ਼ਹਿਰ ਰਹਿੰਦੇ ਸਨ ਔਰ ਬਾਕੀ ਜਿਹੜਾ ਪਰਿਵਾਰ ਹੈ ਉਸ ਅ, ਜਿਸ ਅ, ਜਿਹੜਾ ਪਿੰਡ ਰਹਿੰਦਾ ਸੀਗਾ ਔਰ ਕੱਲ ਰਾਤ ਕਹਿੰਦੇ ਆ ਕਿ ਥੋੜਾ ਢਿੱਲੇ ਹੋਏ ਨੇ। ਉਸ ਤੋਂ ਬਾਅਦ ਪਤਾ ਨਹੀਂ ਹਜੇ ਤੱਕ ਪਰਿਵਾਰ ਮੈਂਬਰ ਜਿਹੜੇ ਨੇ ਉਹ ਕਿਉਂਕਿ ਬਹੁਤ ਜ਼ਿਆਦਾ ਵਿਰਲਾਪ ਕਰ ਰਹੇ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਨੌਜਵਾਨ ਮੁੰਡਾ ਆ ਔਰ ਉਹਦੀ ਅਚਾਨਕ ਬੇਵਕਤੀ ਮੌਤ ਜਿਹੜੀ ਹੈ ਉਹ ਪਰਿਵਾਰ ਨੂੰ ਕਾਫੀ ਧੱਕਾ ਲੱਗਾ ਆ। ਔਰ ਇਹ ਦੋਹੇ, ਇਹ ਪੂਰਾ ਪਰਿਵਾਰ ਜੇ ਕਹੀਏ ਸ- ਅ, ਨੂਰਾ ਸਿਸਟਰ ਦਾ ਪਰਿਵਾਰ ਜਿਹੜਾ ਆ ਉਹ ਕਾਫੀ ਅ, ਜਾਣਿਆ ਜਾਂਦਾ ਮੀਡੀਆ ਦੇ ਵਿੱਚ, ਕਾਫੀ ਮਸ਼ਹੂਰ ਹੈ ਕਿਉਂਕਿ ਇਹਨਾਂ ਦੀ ਗਾਇਕੀ, ਇਹਨਾਂ ਦੀ ਅਦਬੀ ਜਿਹੜੀ ਹੈ ਉਹ ਬਾ ਕਮਾਲ ਹੈ। ਔਰ ਇਹਨਾਂ ਦਾ ਪਰਿਵਾਰ ਜਿਹੜਾ ਪੂਰਾ ਪਰਿਵਾਰ ਜਿਹੜਾ ਆ, ਖਾਸ ਕਰਕੇ ਆਪਾਂ ਨੂਰਾ ਹੁਣਾਂ ਦਾ ਪਰਿਵਾਰ ਕਹੀਏ ਤਾਂ ਉਹ ਸਿੰਗਿੰਗ ਦੇ ਲਈ ਜਿਹੜਾ ਉਹਨਾਂ ਦਾ ਝੁਕਾਨ ਹੈ। ਸੋ ਫਿਲਹਾਲ ਇਹ ਬਹੁਤ ਵੱਡੀ ਤੇ ਦਰਦਨਾਕ ਖਬਰ ਹੈ, ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਕਿਉਂਕਿ ਅ, ਜਵਾਨ ਜਹਾਨ ਜਿਹੜਾ ਆ ਇੱਕ ਮੁੰਡਾ ਪਰਿਵਾਰ ਦਾ ਚਲਾ ਜਾਵੇ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਉਸ ਪਰਿਵਾਰ ਦਾ ਕੀ ਹਾਲ ਹੋਏਗਾ। ਜੋਤੀ ਨੂਰਾ ਅ, ਤੇ ਸੁਲਤਾਨਾ ਨੂਰਾ ਜਿਹੜੀ ਆਪਣੀ ਗਾਇਕੀ ਦੇ ਲਈ ਬਹੁਤ ਮਸ਼ਹੂਰ ਸਨ, ਉਹਨਾਂ ਚੋਂ ਵੱਡੀ ਜਿਹੜੀ ਸੁਲਤਾਨਾ ਨੂਰਾ ਆ ਉਹਦੇ ਦਿਓਰ ਦੀ ਮੌਤ ਹੋਈ ਹੈ ਔਰ ਪਰਿਵਾਰ ਦਾ ਹਾਲ ਜਿਹੜਾ ਆ ਉਹ ਨਹੀਂ ਵੇਖਿਆ ਜਾਂਦਾ। ਪੂਰਾ ਪਰਿਵਾਰ ਜਿਹੜਾ ਆ ਕਿਉਂਕਿ ਸਦਮੇ ਦੇ ਵਿੱਚ ਹੈ। ਤੁਸੀਂ ਦੇਖੋ ਕਿ ਨਵਾਂ ਸਾਲ ਬਹੁਤਿਆਂ ਦੇ ਲਈ ਖੁਸ਼ੀਆਂ ਲੈ ਕੇ ਆਉਂਦਾ ਆ, ਪਰ ਇਹਨਾਂ ਦੇ ਲਈ, ਇਸ ਪਰਿਵਾਰ ਦੇ ਲਈ ਤਾਂ ਬਹੁਤ ਵੱਡਾ ਦੁੱਖਾਂ ਦਾ ਪਹਾੜ ਇਹਨਾਂ ਦੇ ਉੱਤੇ ਟੁੱਟਿਆ ਆ। ਇੱਕ ਚੜ੍ਹ ਚੜ੍ਹੇ ਦੇ ਮੁੰਡੇ ਦੀ, ਜਵਾਨ ਮੁੰਡੇ ਦੀ ਘਰ ਦੇ ਵਿੱਚ ਮੌਤ ਹੋ ਗਈ ਆ। ਮੌਤ ਦੇ ਕਾਰਨਾਂ ਦਾ ਅਜੇ ਤੱਕ ਨਹੀਂ ਪਤਾ ਲੱਗ ਸਕਿਆ ਵੀ ਕੀ ਹੋਇਆ, ਕਿਸ ਤਰੀਕੇ ਦੇ ਨਾਲ ਮੌਤ ਹੋਈ ਹੈ। ਪਰਿਵਾਰ ਜਿਹੜਾ ਅਜੇ ਕਿਉਂਕਿ ਬੋਲਣ ਦੇ ਹਾਲਤ ਹਾਲਾਤਾਂ 'ਚ ਵੀ ਨਹੀਂ ਹੈਗਾ ਅ, ਔਰ ਅ, ਕਿਉਂਕਿ ਜੋਤੀ ਨੂਰਾ ਤੇ ਸੁਲਤਾਨਾ ਨੂਰਾ ਜਿਹੜੇ ਨੇ, ਨੁ- ਸੁਲਤਾਨਾ ਨੂਰਾ ਜਿਹੜੇ ਆ, ਹਾਲਾਂਕਿ ਦੋਨੇ ਅਲੱਗ-ਅਲੱਗ ਹੋ ਗਏ ਨੇ, ਸੁਲਤਾਨਾ ਨੂਰਾ ਅ, ਵੱਖਰਾ ਰਹਿੰਦੀ ਹੈ ਔਰ ਇਹ ਸ਼ਹਿਰ ਰਹਿੰਦੇ ਨੇ ਔਰ ਪੂਰਾ ਪ- ਜਿਹੜਾ ਬਾਕੀ ਪਰਿਵਾਰ ਹੈ ਉਹ ਕਿਸੇ ਹੋਰ ਜਗ੍ਹਾ ਦੇ ਉੱਤੇ ਰਹਿੰਦਾ ਆ। ਔਰ ਜਦੋਂ ਅੱਜ ਸਵੇਰੇ ਖਬਰ ਆਈ ਆ, ਤੁਸੀਂ ਦੇਖੋ ਵੀ ਕਿੱਡਾ ਬੁਰਾ ਹਾਲ ਹੈ ਪਰਿਵਾਰ ਦਾ ਰੋ ਰੋ ਕੇ ਕਿ ਕਿਵੇਂ ਪਰਿਵਾਰ ਦਾ ਜਿਹੜਾ ਹਾਲ ਹੀ ਨਹੀਂ ਦੇਖਿਆ ਜਾਂਦਾ। ਉਹਨਾਂ ਦਾ ਚੜ੍ਹ ਚੜ੍ਹੇਂਦਾ ਜਵਾਨ ਪੁੱਤ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਆ। ਔਰ ਅ, ਕਹਿੰਦੇ ਨੇ ਕਿ ਬਹੁਤ ਅ, ਇਤਫਾਕ ਸੀਗਾ, ਬਹੁਤ ਪਿਆਰ ਸੀਗਾ ਅ, ਸੁਲਤਾਨਾ ਦੇ ਹਸਬੰਡ, ਯਾਨੀ ਕਿ ਉਹਦੇ ਅ, ਦੋਵਾਂ ਭਰਾਵਾਂ ਦਾ ਬਹੁਤ ਪਿਆਰ ਸੀ ਆਪਸ ਦੇ ਵਿੱਚ। ਸੋ ਅ, ਇਹ ਤਸਵੀਰਾਂ ਜਿਹੜੀਆਂ ਨੇ ਉਹ ਸਭ ਕੁਝ ਬਿਆਨ ਕਰਦੀਆਂ ਨੇ ਕਿ ਕਿਵੇਂ ਘਰ ਜਿਹੜਾ ਹੱਸਦਾ ਵਸਦਾ ਘਰ ਹੈ, ਉਹਦੇ ਵਿੱਚ ਜਦੋਂ ਇਦਾਂ ਦਾ ਕੰਮ ਹੋਵੇ, ਖਾਸ ਕਰਕੇ ਵਰੇ ਵਰੇ ਦੇ ਦਿਨਾਂ ਦੇ ਵਿੱਚ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਉਸ ਪਰਿਵਾਰ ਦੇ ਉੱਤੇ ਕੀ ਬੀਤਦੀ ਹੋਏ।